ਅੱਜ ਨਾ ਬਾਈ ਕਿਸਾਨ ਮੇਲੇ ਦੇ ਵਿੱਚ ਲੁਧਿਆਣੇ Agrizone ਵਾਲਿਆਂ ਨੇ ਆਪਦੀ ਸਟਾਲ ਲਾਈ ਸੀ ਤੇ ਮੇਲੇ ਨੂੰ ਇੰਟਰਸਟਿੰਗ ਬਣਾਉਣ ਵਾਸਤੇ ਇੱਕ ਗੇਮ ਵੀ ਸ਼ੁਰੂ ਕੀਤੀ ਆ। 30 ਰੁਪਈਆਂ ਦੀਆਂ ਤਿੰਨ ਗੇਂਦਾਂ ਇਹਦੇ ਵਿੱਚ ਤੇ 250 ਦਾ ਟਾਈਮ ਪੀਸ ਮਿਲੂਗਾ ਜੇ ਆਪਾਂ ਸਾਰੇ ਗਲਾਸ ਸੱਟਦੇ ਆ। ਜਿੰਨੀ ਮਰਜ਼ੀ ਤਿੰਨ ਗੇਂਦਾਂ ਸੱਟਣੇ ਆ। ਆਜੋ ਦੇਖੋ, ਬਹੁਤ ਇੰਟਰਸਟਿੰਗ ਚੀਜ਼ ਆ।
ਲਾ ਦੇ ਉੱਪਰ, ਲਾ ਦੇ ਦੁਬਾਰਾ। ਬਾਈ ਜੀ, ਗਲਾਸਾਂ ਤੇ ਮਾਰਨਾ, ਪਿੱਛੇ ਨਹੀਂ ਮਾਰਨਾ।
200 ਰੁਪਏ, 200 ਰੁਪਏ।
ਦੋ ਚਾਂਸ ਰਹਿ
ਜਿਹੜਾ ਮਰਜ਼ੀ ਸਾਈਜ਼ ਲਓ, 200 ਰੁਪਏ।
ਇਹ ਆ ਲੱਗਿਆ
ਵਾਹ ਡੜਿਆ ਆ ਪੈਂਦੇ ਪਟਾਕੇ ਆ ਚੱਕ।
200,
200 ਚ, 200 ਚ, 200 ਚ।
ਤਿੰਨ ਬਾਲਾਂ ਹੋਰ ਦੇ ਦੇਣੇ ਤੇ ਦੋ ਕੂਪਨ ਦੇ ਮੇਰੇ ਭਰਾ ਦੇ।
200 ਰੁਪਏ, 200 ਰੁਪਏ, 200 ਰੁਪਏ ਓਨਲੀ।
ਇਹ ਕਹਿੰਦਾ ਟਾਈਮ ਲੱਗਦਾ ਫਿਰ ਕੂਪਨ ਮਿਲਣ ਨੂੰ। ਲਾ ਦੇ ਵੀ ਲਾ ਦੇ। ਮੁੰਡੇ ਢਿੱਲੇ ਬਹੁਤ ਹੋ ਤੁਸੀਂ।
ਜਿਹਨੇ ਲੈਣਾ ਇੱਧਰ ਆ ਜਾਓ। ਕਿੰਨੇ ਰੁਪਏ?
ਹਾਂਜੀ।
30 ਰੁਪਏ, ਇੱਧਰ ਲੈ ਲਓ ਟੋਕਨ।
ਵੀਰ ਜੀ, ਮੇਰਾ ਵੀਰ ਜੀ, ਇਹ ਬੰਦੇ ਵਜਨ ਨਾ ਦਿਓ ਮੇਰਾ ਵੀਰ ਜੀ।
ਤਿੰਨ ਟਰਾਈਆਂ ਇਹ Agrizone ਨੇ ਲਾਇਆ ਨਾ। ਲੈ ਵੀ ਮਿੱਤਰੋ,
30 ਰੁਪਏ ਵਿੱਚ ਤਿੰਨ ਮੌਕੇ।
30 ਰੁਪਏ ਦੇ ਵਿੱਚ ਉਹ ਟਾਈਮ ਪੀਸ ਦਿੱਤਾ ਜਾਣਾ, ਉਹ ਟਾਈਮ ਪੀਸ ਪਿਆ। ਆ ਇਧਰਲੇ ਪਾਸੇ ਟਾਈਮ ਪੀਸ ਵੀ ਭਰੇ ਪਏ ਆ। ਜੇ 30 ਚ ਨਾ ਡਿੱਗੇ ਤੇ ਫਿਰ ਕੌਣ ਹੀ ਮਿਲਣਾ।
ਸਾਰੇ ਦੇ ਸਾਰੇ ਸਿੱਟਣੇ ਨੇ। 300 ਪਲੱਸ ਬੰਦਾ ਜਿੱਤ ਕੇ ਜਾ ਚੁੱਕਿਆ ਵੀਰ ਜੀ, 300 ਪਲੱਸ।
ਓਏ ਚੱਕ ਦੇ ਬਾਈ ਫੱਟੇ।
ਦੋ ਰਹਿ ਗਏ ਬਾਈ ਦੇ ਨਾ।
200 ਰੁਪਏ, 200 ਰੁਪਏ, 200 ਰੁਪਏ।
ਓਏ ਹਾਏ, ਚਾਰ ਆ ਨਹੀਂ ਰਹਿਣੇ।
ਬਾਈ ਦਾ ਨਿਸ਼ਾਨਾ ਬਾਹਲਾ ਪੱਕਾ ਵਾ। ਆ ਜਾਓ ਵੀਰ ਜੀ, ਆ ਜਾਓ ਤੁਸੀਂ, ਆ ਜਾਓ।
ਲਓ ਜੀ।
ਵੀਰ ਜੀ, ਟੋਕਨ ਲੈ ਕੇ ਲਾਈਨ ਲਾ ਕੇ ਆ ਜਾਓ।
ਲਓ ਵੀ ਮਿੱਤਰੋ, ਲੋਕ ਟੋਕਨ ਲੈ ਰਹੇ ਆ ਵੱਧ ਤੋਂ ਵੱਧ ਬਾਈ, ਹਨਾ? ਸਿਰਾ ਗੱਲਬਾਤ ਆ। ਹੈਂ? ਲਓ ਜੀ ਸਰਦਾਰ ਸਾਹਿਬ।
ਬਾਈ ਜੀ।
ਇੱਥੋਂ ਲੱਗ ਜੂ ਪਤਾ ਟਾਈਮ ਪੀਸ ਕਿਹੜਾ ਲਿਆਂਦਾ।
ਚੱਕ ਦੇ ਬਾਈ ਸਾਰੇ।
Agrizone ਦਾ ਟਾਈਮ ਪੀਸ 30 ਰੁਪਏ ਚ, 350 ਦਾ।
30 ਰੁਪਏ ਦੀ ਟਿਕਟ ਆ ਬਾਈ ਤੇ ਇੱਕ ਟਾਈਮ ਪੀਸ ਆ।
ਜੋਕਰ 'ਚ ਵੀ ਟਰਾਈ ਕਰ ਸਕਦੇ ਹੋ, ਬੈਗ ਮਿਲੂਗਾ ਆਹ ਵਾਲਾ।
ਲਓ ਜੀ, ਉਹ ਦੇਖੋ, ਲੈ।
ਵਾਹ ਜੀ ਵਾਹ।
ਪਹਿਲੀ ਜੀ ਸਿੱਟ ਤੇ।
ਕਾਇਮ ਅੱਜ ਵੀ।
ਜੀ।
ਉਹ ਬਾਈ, ਨਿਸ਼ਾਨਾ ਨਾ ਖਰਾਬ ਕਰ। ਆਏ ਹਾਏ, ਆਏ।
ਲੈ ਬਈ, ਚਾਰ ਰਹਿ ਗਏ ਜੀ, ਚਾਰ।
ਬਾਹਲਾ ਪੱਕੇ ਐ ਨਿਸ਼ਾਨੇ। ਆਏ ਹਾਏ।
ਆਏ, ਐਂਡ ਤੇ ਤਿੰਨ ਗਲਾਸ ਰਹਿ ਜਾਂਦੇ।
ਆ ਜਾਓ ਵੀਰ ਜੀ, ਆ ਜਾਓ, ਆ ਜਾਓ।
ਲਓ ਵੀ ਲੋਕਾਂ ਦੇ ਵਿੱਚ ਬਹੁਤ ਰੁਝਾਨ ਆ ਬਾਈ ਟਾਈਮ ਪੀਸ ਜਿੱਤਣ ਦਾ, ਇੱਕ ਤਰ੍ਹਾਂ ਦੀ ਗੇਮ ਵੀ ਆ ਨਾ।
ਇੱਧਰਲੇ ਬੰਨੇ ਹੋ ਜਾਓ, ਜਿਹਨਾਂ ਕੋਲ ਹੈਗਾ ਉਹ ਇੱਥੇ ਹੀ ਰਹੋ।
ਹਾਂਜੀ।
ਲਾਓ ਵੀ ਲਾਓ ਮੁੰਡਿਓ, Agrizone ਦਾ ਟਾਈਮ ਪੀਸ ਲੈਣ ਲਈ ਆਏ ਨੇ ਬਾਈ, ਕਹਿੰਦੇ ਜਿੱਤ ਕੇ ਲੈ ਕੇ ਜਾਣਾ।
ਵਾਹ ਜੀ ਵਾਹ ਬਾਈ, ਚੱਕ ਦੇ ਫੱਟੇ।
ਆ ਲੈ, ਚਲੋ ਜੀ, ਇਹ ਆ ਲੈ, ਹੁਣ ਮੇਰਾ ਧਿਆਨ ਰੱਖੋ।
ਥੱਲੇ ਥੱਲੇ ਮਾਰ ਬਾਈ, ਓਹੋ। ਇੱਕ ਤਾਂ ਸਿੱਟ ਦੇ ਜ਼ਾਲਮਾ, ਇੱਕ ਜੀ ਸਾਰੇ।
ਪਹਿਲੀਆਂ ਦੋ ਬਾਲਾਂ ਵਿੱਚ
ਲੈ ਵੀ ਮਿੱਤਰੋ, ਆਈ ਜਾਂਦੇ ਲੋਕ, ਦੇਖੋ ਤੁਸੀਂ।
ਪਹਿਲੀਆਂ ਦੋ ਬਾਲਾਂ ਮਿਸ ਕਰਤੀਆਂ।
300-400 ਬੰਦਾ ਬਾਈ ਗਾਂਹ ਲੈ ਗਿਆ ਟਾਈਮ ਪੀਸ ਜਿੱਤ ਕੇ।
30 ਰੁਪਏ।
ਆਹ ਬਾਈ ਦੇਖਦਾ ਕੀ ਕਮਾਲ ਦਿਖਾਉਂਦਾ।
200 ਰੁਪਏ, 200 ਰੁਪਏ, 200 ਰੁਪਏ।
ਇਹ ਓਏ ਹੋਏ ਬਾਈ, ਗਲਾਸ ਨਹੀਂ ਦਿਖੇ।
ਦੇਖ ਬਾਈ, ਮਾੜਾ ਜਿਹਾ ਧਿਆਨ ਨਾਲ।
ਬਾਈ ਨੂੰ ਗਲਾਸ ਨਹੀਂ ਦਿਖੇ ਯਾਰ। ਐ ਨਾ ਕਰ ਮੇਰਾ ਭਰਾ, ਦਿਲ ਨਾ ਤੋੜ, ਇੱਧਰ ਨੂੰ ਹੋ ਜਾ ਮੇਰਾ ਭਰਾ। ਆ ਕਾਕਾ ਆਇਆ ਸਟੂਡੈਂਟ।
ਆਇਓ।
ਵੀਰੇ, ਪਿੱਛੇ ਫੌਲ ਨਾ ਕਰ ਦਿਓ, ਧਿਆਨ ਰੱਖਿਓ ਮੇਰਾ ਭਰਾ।
ਭਾਈ, ਧਿਆਨ ਰੱਖੋ ਮਾੜਾ ਮਾੜਾ।
ਪਿੱਛੇ
ਗੇਮ ਘੈਂਟ ਆ ਨਾ ਓਏ, ਹੈਂ?
ਵੀਰ ਜੀ।
ਉਹ ਟਾਈਮ ਪੀਸ ਮਿਲ ਜਾਣਾ ਉਧਰਲੇ ਪਾਸੇ, ਦੇਖੋ 300 ਰੁਪਏ ਦੇ ਵਿੱਚ।
ਚਲੋ ਜੀ,
ਆ ਬੱਲੇ ਬੱਲੇ ਸ਼ੇਰਾ। ਓਹੋ, ਆਏ ਤਿੰਨ ਰਹਿ ਗਏ।
ਇੱਕ ਹੋਰ ਲੈ ਲਾ। ਆ ਲਓ ਜੀ, ਆਓ, ਆ ਬਾਈ ਜੀ ਨੂੰ ਖਿਲਾਓ।
ਬਾਈ ਸਿਰਾ।
ਜਿਹੜੇ ਵੀ ਬੰਦੇ ਮੇਰੇ
ਆਹ ਟਾਈਮ ਵੀ ਤਿੰਨ ਬੋਲਾਂ ਮਿਲਦੀਆਂ, ਆਹ ਦੇਖੋ ਬਾਈ, ਪਹਿਲਾਂ ਲੈ ਗਏ ਲੋਕ ਜਿੱਤ ਕੇ। 300-400 ਬੰਦਾ ਲੈ ਗਿਆ ਬਾਈ ਆਹ ਟਾਈਮ ਪੀਸ, 300 ਦਾ, 250 ਦਾ ਟਾਈਮ ਪੀਸ ਆ।
300 ਪਲੱਸ ਵੀਰੇ ਬੰਦਾ ਲੈ ਗਿਆ ਜਿੱਤ ਕੇ ਇਹਨੂੰ 30 ਰੁਪਏ ਚ ਸਿਰਫ।
ਗਿਫਟ ਚ ਦਿੰਦੇ ਨੇ, ਮਸ਼ੀਨਾਂ ਖਰੀਦੋ।
ਬੱਲੇ।
ਬਾਈ ਥੱਲੇ।
ਲੈ ਜੀ ਵੀਰ ਜੀ।
ਲੈ ਬਈ, ਆਹ ਆਖਰੀ ਬਾਈ ਦਾ ਦਿਖਾਉਣਾ ਆਪਾਂ ਤੁਹਾਨੂੰ। ਬਾਈ ਥੱਲੋਂ ਮਾਰ ਜਾਵਾਂ, ਪਚਾਲਣ ਦੇ ਗਲਾਸ ਤੇ ਮਾਰ। ਹਾਏ
ਆ ਜਾਓ ਵੀਰੇ, ਆ ਜਾਓ।
ਬਾਈ ਇੱਕ ਤਾਂ ਚਲੋ ਸ਼ੇਅਰ ਕਰੋ। ਧੰਨਵਾਦ।